ਰੇਡ ਜੀ ਸਾਡਾ ਡਿਸਟ੍ਰਿਕਟ ਗੁਰਦਾਸਪੁਰ ਪੁਲਿਸ ਦੇ ਐਕਸਾਈਜ਼ ਇਨਸਪੈਕਟਰ ਨਾਲ ਜੀ ਸਾਂਝਾ ਰੇਡ ਕੀਤਾ ਗਿਆ ਜੀ ਰੇਡ ਕੀਤਾ ਗਿਆ ਕਿ ਜਿੱਦਾਂ ਇਲੀਗਲ ਹਾਤੇ ਜਿੰਨਾ ਕੋ ਲਾਇਸੈਂਸ ਨਹੀਂ ਹੈਗਾ ਦਾਰੂ ਪਲਾਂ ਦਾ ਬੀਅਰ ਪਲਾਂ ਦਾ ਉਹ ਚੱਕ ਕੇ ਕਰਦੇ ਪਏ ਆ ਜੀ ਅਗਰ ਗਲਤ ਪਾਏਗੇ ਤੇ ਐਕਸਾਈਜ਼ ਇਨਸਪੈਕਟਰ ਨਾਲ ਆ ਜੀ ਲੋਕਲ ਬੰਦੀ ਪੁਲਿਸ ਕਾਰਵਾਈ ਕੀਤੀ ਜਾਏਗੀ ਜੀ ਕੀ ਕਾਰਵਾਈ ਜਦੋਂ ਤੇ ਐਫ ਆਈ ਆਰ ਰਜਿਸਟਰ ਕੀਤੀ ਬਿਲਕੁਲ ਜੀ ਐਫ ਆਈ ਆਰ ਰਜਿਸਟਰ ਕਰਾਂਗੇ ਜੀ ਅਗਰ ਉਹਨਾਂ ਦੇ ਕੋਈ ਤਲਾਸ਼ ਜੁਕ ਚੀਜ਼ ਮਿਲਦੀ ਹੈ ਪ੍ਰੋਪਰ ਵੀਡੀਓ ਨਾਲ ਕਾਨਫਰੰਸ ਚੱਲਦੀ ਪਈ ਜੀ ਲਾਈਵ ਵੀਡੀਓ ਬਣਦੀ ਪਈ ਜੋ ਵੀ ਵੀਡੀਓ ਬਚਾਏਗਾ ਯੂਐਕਸ ਸਾਈਡ ਸੈਕਟਰ ਸਾਨੂੰ ਦੱਸਣਗੇ ਕਿ ਜੇ ਆਪਾਂ ਪ੍ਰੋਪਰ ਕਾਰਵਾਈ ਕੀਤੀ ਹੈ। ਮੈਸੇਜ ਬਾਕੀਆਂ ਲਈ ਕੀ ਹੈ ਜਿਹੜੇ ਬਾਕੀਆਂ ਲਈ ਮੈਸੇਜ ਇਹ ਹੈ ਕਿ ਪ੍ਰੋਪਰ ਆਪਣਾ ਤੁਸੀਂ ਲਾਇਸੈਂਸ ਲੈ ਕੇ ਹੀ ਕੰਮ ਕਰੋ। ਵਿਦਾਊਟ ਲਾਇਸੈਂਸ ਨਾ ਕੰਮ ਕਰੋ। ਤੇ ਜਿਹੜੇ ਰੋਡ ਦੇ ਉੱਪਰ दारू ਪੀਂਦੇ ਆ ਗੱਡੀਆਂ ਖਿਲਾੜ ਕੇ ਆਹਾਤਿਆਂ ਦੇ ਉੱਪਰ ਐਕਸੀਡੈਂਟ ਹੋਣ ਦਾ ਬਹੁਤ ਕਾਰਨ ਪਬਲਿਕ ਬਹੁਤ ਕੰਪਲੇਂਟ ਆ ਰਹੀ ਜੀ ਇਹਨਾਂ ਦੀ। ਉਹਨੂੰ ਇਹੀ ਮੱਦੇਨਜ਼ਰ ਰੱਖਦੇ ਹੋਏ ਰੇਡ ਕੀਤੀ ਜੀ। ਬਿਲਕੁਲ ਬਿਲਕੁਲ ਫੋਰਥ ਇਗਾ ਰੇਡ ਹੈ ਜੀ ਇਹ ਸਾਡੇ ਵੱਲੋਂ ਚੱਲ ਰਹੀ ਹੈ। ਤਿੰਨ ਜਗ੍ਹਾ ਪਹਿਲਾਂ ਰੇਡ ਹੋ ਚੁੱਕੀ ਹੈ ਆਲਰੇਡੀ ਜੀ ਮੈਸੇਜ ਇਹ ਹੋਇਆ ਜੀ ਜੇ ਤੁਹਾਡੇ ਕੋਲ ਪ੍ਰੋਪਰ ਬੀਅਰ 바ਰ ਦਾ ਲਾਇਸੈਂਸ ਦਾ ਵਿਸਕੀ ਦਾ ਹੈਗਾ ਤੇ ਚਲਾਓ ਨਹੀਂ ਤੇ ਫਿਰ ਬੰਦੀ ਸੰਬੰਧਤ ਕਾਰਵਾਈ ਕੀਤੀ ਜਾਏਗੀ ਐਫਆਰ ਲਾਂਚ ਕੀਤੀ ਜਾਏਗੀ